ਇੱਕ ਵਾਰ ਫਿਰ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ। ਬਹੁਤ ਮਹੱਤਵਪੂਰਨ ਟੌਪਿਕ ਹੈ, ਇਸ ਟੌਪਿਕ ਤੇ ਗੱਲ ਕਰਾਂਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਬਿਨਾ GIC, Canada ਨੇ ਰੂਲ ਤਾਂ ਬਣਾਤਾ ਵੀ ਬਿਨਾ GIC ਅਪਲਾਈ ਕਰੋ, ਬਿਨਾ GIC ਵੀਜ਼ੇ ਆਉਣਗੇ, ਆ ਰਹੇ ਨੇ, ਤੁਹਾਡਾ ਤਜਰਬਾ ਕੀ ਹੈ? ਕਿਉਂਕਿ ਪਤਾ ਹੀ ਲੱਗਿਆ ਕਿ Canada ਤੋਂ ਧੜਾ ਧੜ ਰਿਫਿਊਜ਼ਲ ਹੈ, ਪਰ ਬਿਨਾ GIC, ਇਹ ਇਸ ਪੁਆਇੰਟ ਦੇ ਉੱਤੇ ਤੁਹਾਡੀ clarity ਕੀ ਹੈ?
ਸਰ, clarity ਤਾਂ ਆਪਾਂ ਨਾ ਨਾਲ ਦੀ ਨਾਲ ਅਸੀਂ ਬੱਚਿਆਂ ਨੂੰ ਦਿੰਦੇ ਰਹਿੰਦੇ, ਬਟ ਯੈਸ, ਇਹ clarity ਜਿੱਦਾਂ ਹੁਣ ਮੈਂ ਗੱਲ ਕਰ ਦਵਾਂ, ਫੈਬ ਦੇ ਮਿਡ ਦੇ ਵਿੱਚ ਆਪਾਂ ਆ ਚੁੱਕੇ ਹਾਂ ਤੇ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਨਵੇਂ ਰੂਲ ਦੇ ਅਨਾਉਂਸਮੈਂਟ ਹੋਏ ਨੂੰ ਲਗਭਗ ਢਾਈ ਕੁ ਮਹੀਨੇ ਜਿਹੜੇ ਕਿ ਹੋ ਚੁੱਕੇ ਆ, ਤੇ ਹੁਣ ਤਾਂ ਜਿਹੜੀਆਂ ਸਥਿਤੀਆਂ ਇਸ ਵੇਲੇ ਕਲੀਅਰ ਹੋ ਹੀ ਚੁੱਕੀਆਂ। ਜਨਰਲ ਕੈਟਾਗਰੀ, non sds, ਜਿੱਦਾਂ ਪਤਾ ਅੱਜਕੱਲ ਫਾਈਲ ਆਪਾਂ ਜਿੱਦਾਂ ਲੱਗ ਰਹੀ ਹੈ ਬੱਚਿਆਂ ਦੀ। ਤੋ ਪਹਿਲੀ ਗੱਲ ਤਾਂ ਹਜੇ ਮੈਂ ਦੱਸ ਦੇਵਾਂ ਕਿ ਐਮਬੈਸੀ ਨੇ ਆਪਣਾ ਪੋਰਟਲ ਨਹੀਂ ਹਜੇ ਤੱਕ change ਕੀਤਾ, ਜਿਹੜੀ ਤਾਂ ਕਿਤੇ ਨਾ ਕਿਤੇ ਮੈਂ ਤਾਂ ਕਹੂੰਗਾ ਕਿ ਹਾਂ ਡਰਾਬੈਕ ਆ ਬੜਾ, ਕੀ ਹੁੰਦਾ ਕਿ ਯਾਰ ਇੰਨੀਆਂ ਇੰਨੀਆਂ ਵੱਡੀਆਂ ਕੰਟਰੀਜ਼ ਆ ਕਿ ਇਹਨਾਂ ਨੂੰ ਆਪਣਾ ਪੋਰਟਲ ਤਾਂ ਘੱਟੋ ਘੱਟ change ਕਰਨੇ ਚਾਹੀਦੇ ਆ ਕਿ ਠੋਕ ਕੇ ਹਜੇ ਵੀ sds category show ਰਹੀ ਕਿਉਂ ਹੋ ਰਹੀ ਆ। ਜੇ ਤੁਸੀਂ ਉੱਤੇ ਫਾਈਲ ਲਾਉਂਦੇ ਫਿਰ ਵੀ ਐਜ਼ ਅ ਕੰਸੀਡਰ ਤਾਂ non sds ਹੀ ਜਾਂਦੀ ਹੈ ਕੀਤੀ। ਹਾਂ, ਕਿਤੇ ਨਾ ਕਿਤੇ ਡਰਾਬੈਕ ਜਿਹੜਾ ਜ਼ਰੂਰ ਹੈਗਾ Canada ਦਾ। ਦੂਜੀ ਗੱਲ ਆ, ਡਰਾਉਣਾ ਮਕਸਦ ਨਹੀਂ ਆ, ਸੱਚ ਨਾਲ ਅਵੇਅਰ ਕਰਾਉਣਾ ਤੁਹਾਡਾ ਮਕਸਦ ਆ, ਪਰ ਜੇਕਰ ਤੁਸੀਂ ਪੈਸੇ ਬਚਾਉਣਾ ਚਾਹੁੰਦੇ ਆ, ਜੁਗਾੜ ਲਾਉਣਾ ਚਾਹੁੰਦੇ ਆ, ਤੇ ਬਿਲਕੁਲ ਇਸ ਵੇਲੇ ਜਿਹੜਾ ਮੈਂ ਤਾਂ ਕਹੂੰਗਾ ਸਮਾਂ ਪੈਸਾ ਦੋਨੋਂ ਚੀਜ਼ਾਂ ਖਰਾਬ ਹੋਣਗੀਆਂ। ਇਸ ਵੇਲੇ ਜੇ Canada ਤੋਂ GIC ਤੋਂ ਬਿਨਾਂ ਦੀਆਂ ਗੱਲਾਂ, ਸਰ ਅੱਜ ਮੈਂ ਦੱਸ ਦੇਵਾਂ, ਸਾਹਮਣੇ ਨਾ ਮੇਰੇ ਕੇਸ ਆਏ ਸਰ, ਫੇਕ ਜੀਆਈਸੀਆਂ ਲੱਗ ਰਹੀਆਂ। ਮਤਲਬ ਕਿ ਤੁਹਾਨੂੰ ਤੁਹਾਨੂੰ ਕਿਹਾ ਜਾਂਦਾ ਕਿ ਇਹ ਚੀਜ਼ਾਂ ਨਹੀਂ ਤੇ ਫੇਕ GIC ਲੱਗ ਰਹੀਆਂ, ਤੇ ਮੇਰੇ ਕੋਲ ਇੱਕ ਬੱਚਾ ਬੈਨ ਵਾਲਾ ਵੀ ਆ ਗਿਆ। ਸੋ Canada ਇਸ ਵੇਲੇ ਸਖਤੀ ਦੇ ਵਿੱਚ ਹੈਗਾ। ਦੁਬਾਰਾ ਦੱਸ ਦੇਵਾਂ, ਗਲਤ ਰਸਤੇ ਤੇ ਜੁਗਾੜ ਤੇ ਜਾਣ ਵਾਲਿਆਂ ਦਾ ਰਸਤਾ ਬੰਦ ਹੋ ਚੁੱਕਾ। ਅਮਰੀਕਾ ਨੇ ਵੀ ਐਨ ਕੰਨ ਖੜੇ ਕਰਤੇ ਤੇ ਸਭ ਨੂੰ ਪਤਾ ਵਾ Canada ਅਮਰੀਕਾ ਨੂੰ ਕਾਪੀ ਜ਼ਰੂਰ ਕਰਦਾ। ਸੋ ਬਚ ਲਓ ਜਿੰਨਾ ਜਿਹੜਾ ਬਚ ਹੁੰਦਾ ਵਾ। ਬਿਨਾਂ GIC ਤੋਂ ਫਾਈਲ ਲਾਉਣ ਦਾ ਮਤਲਬ ਪਤਾ ਕੀ ਆ? ਸਿੱਧੀ ਸਿੱਧੀ ਰਿਫਿਊਜ਼ਲ ਆ। ਸੋ ਵੱਡੇ ਵੱਡੇ ਅੱਖਰਾਂ ਦੇ ਵਿੱਚ ਮੈਂ ਤਾਂ ਕਹੂੰਗਾ ਕਿ ਉਹਨਾਂ ਨੇ ਫਾਰਮੈਟ ਦਾ ਦੱਸ ਦੇਵਾਂ ਸਰ, ਰਿਫਿਊਜ਼ਲ letter ਦਾ ਫਾਰਮੈਟ ਵੀ ਉਹਨਾਂ ਨੇ change ਕਰ ਦਿੱਤਾ। ਅੱਗੇ ਤਾਂ ਕਾਪੀ ਪੇਸਟ ਲੱਗ ਰਹੀ ਸੀ ਨਾ, ਸਿਰਫ ਐਡਰੈਸ change ਹੋ ਰਹੇ ਸੀਗੇ, ਕਾਪੀ ਪੇਸਟ ਲੱਗ ਰਹੀ। ਬਿਨਾਂ GIC ਤੋਂ ਰਿਫਿਊਜ਼ਲ letter ਮਤਲਬ ਕਿ ਇੱਕ ਤਰ੍ਹਾਂ ਕਹਿ ਲਓ ਕਿ ਲਗਭਗ ਤੈਅ ਦੇ ਬਰਾਬਰ ਹੀ ਹੈ ਜਿਹੜੀ ਹੈਗੀ ਆ। ਤੇ ਜੇ ਕੋਈ ਇੱਕ ਅੱਧਾ ਆ ਵੀ ਗਿਆ ਤੇ ਮੈਂ ਉਹਨੂੰ ਉਸ ਚੀਜ਼ ਨੂੰ ਜ਼ਿਆਦਾ ਖੁਸ਼ੀ ਮਨਾਉਣ ਨੂੰ ਨਹੀਂ ਕਹੂੰਗਾ, ਕਿਉਂਕਿ ਉਹਨੇ ਹੀ ਹਜ਼ਾਰਾਂ ਬੱਚੇ ਜਿਹੜੇ ਅੱਗੇ ਖਰਾਬ ਜਿਹੜੇ ਜ਼ਰੂਰ ਕਰਨੇ ਆ। ਸੋ ਇੱਕ ਚੀਜ਼ ਨੂੰ ਮੰਨ ਕੇ ਚੱਲੋ, GIC ਜੇ ਹਜੇ ਦੇਣ ਨੂੰ ਪੈਸੇ ਨਹੀਂ ਤੇ ਤੁਹਾਨੂੰ ਜ਼ਰੂਰ ਰੁਕਣਾ ਚਾਹੀਦਾ। GIC ਤੁਹਾਡੇ ਬੱਚੇ ਨੂੰ ਹੀ ਮਿਲਣੀ ਆ, GIC ਕਿਸੇ ਏਜੰਟ ਦੇ ਜੇਬ 'ਚ ਨਹੀਂ ਪੈਣੀ ਹੈਗੀ ਆ। ਸੋ Canada 'ਚ GIC ਨਹੀਂ ਹੈਗੀ ਅੰਟਿਲ ਅਨਲੈਸ, ਇੱਕੋ ਹੀ ਮੈਂ ਤਾਂ ਚੀਜ਼ ਕਹੂੰਗਾ ਕਿ ਤੁਹਾਡੇ ਕੋਲ ਪੁਰਾਣੇ ਪੈਸੇ ਪਏ ਆ, ਤੁਹਾਡੀ ਸੋਰਸ ਆਫ ਇਨਕਮ ਬਹੁਤ ਵਧੀਆ ਹੈਗੀ ਆ, ਓਨਲੀ then ਬਿਨਾਂ GIC ਦਾ ਅਪਲਾਈ ਕਰਨ ਦਾ ਸੋਚੋ, ਨਹੀਂ ਤਾਂ ਬਿਲਕੁਲ ਵੀ ਨਾ ਸੋਚੋ। ਇਸ ਵੇਲੇ ਬਹੁਤ ਜ਼ਿਆਦਾ ਜਿਹੜੀ ਕੀ ਰਿਫਿਊਜ਼ਲ ਜਿਹੜੀ ਕੀ ਆ ਹਾਈ ਰੇਟ ਤੇ ਜ਼ਰੂਰ ਪਹੁੰਚੀ ਹੋਈ ਆ। ਤੇ ਸਰ ਅੱਜ ਮੈਂ ਕਹਿੰਦਾ ਹੋਰ ਅਨਾਉਂਸਮੈਂਟ ਕਰ ਦੇਵਾਂ, ਇਸ ਵੇਲੇ ਨਾ ਬੱਚਿਆਂ ਦੇ ਨਾ ਪੈਸੇ ਵੀ ਬਹੁਤ ਖਰਾਬ ਹੋ ਰਹੇ ਜਾਂ ਬੱਚਾ ਡਰ ਰਿਹਾ ਕਿਤੇ ਉਹਦਾ ਪੈਸਾ ਨਾ ਖਰਾਬ ਹੋ ਜਾਏ। ਸੋ ਇਸ ਵੇਲੇ ਅਸੀਂ ਹੁਣ ਇੱਕ ਨਵੀਂ ਨਵਾਂ ਚ ਕਹਿ ਦੇਵਾਂਗੇ, ਜੇ ਪਹਿਲਾਂ ਵੀ ਬੱਚਿਆਂ ਨਾਲ ਤਾਂ ਖੜੀਦਾ ਜਿੰਨਾ ਖੜ ਸਕਦੇ ਹਾਂ। ਸੋ ਅਸੀਂ ਆਪਣੀ ਕੋਈ ਵੀ fees ਨਹੀਂ ਲੈ ਰਹੇ ਜਦ ਤੱਕ ਬੱਚੇ ਦਾ visa ਨਹੀਂ ਆ ਰਿਹਾ। ਮੈਂ ਆਪਣੀ fees ਦੀ ਸਰ ਗੱਲ ਕਰ ਰਿਹਾ ਹਾਂ।
ਜਿਹੜੇ ਪੈਕੇਜਸ ਸਿਸਟਮ ਦੀ ਜੇ ਗੱਲ ਕਰਾਂ, ਸੋ ਸਰ ਅਸੀਂ ਬੱਚੇ ਦੀ ਪ੍ਰੋਫਾਈਲ ਦੇਖ ਕੇ, ਹਾਂ ਬੱਚੇ ਨੂੰ ਕਈ ਵਾਰੀ ਡਰ ਹੁੰਦਾ ਤੇ ਉਹ ਵੀ ਹਾਂ ਕੇਸ ਟੂ ਕੇਸ ਜਿਹੜਾ ਕਿ ਜ਼ਰੂਰ ਬੱਚੇ ਨਾਲ ਸਟੈਂਡ ਲੈਣ ਦੀ ਕਰ ਰਿਹਾ ਕਿ ਹਾਂ ਵੀ ਯਾਰ ਮੇਰਾ ਪੈਸਾ ਨਹੀਂ ਖਰਾਬ ਹੋਣਾ ਚਾਹੀਦਾ, ਪਰ ਕਿਤੇ ਇਹ ਚੀਜ਼ ਕਰਕੇ ਆਪਣਾ ਮੋਟਾ ਨੁਕਸਾਨ ਉੱਥੇ Canada ਪਹੁੰਚ ਕੇ ਵਾਲਾ ਤੁਹਾਡਾ ਨਹੀਂ ਹੋਣਾ ਚਾਹੀਦਾ। ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ, ਕਿਉਂਕਿ ਕੋਰਸ ਦੀ ਸਿਲੈਕਸ਼ਨ ਬਹੁਤ ਇੰਪੋਰਟੈਂਟ ਹੈ ਕਿ ਕੋਰਸ ਵਰਕ ਪਰਮਿਟ 'ਚ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਜੇ ਇਹ ਚੀਜ਼ਾਂ ਦਾ ਨਹੀਂ ਖਿਆਲ ਰੱਖਿਆ ਨਾ, ਸਿਰਫ Canada ਪਹੁੰਚਿਆ ਹੀ ਜਾਣਾ, ਉਸ ਤੋਂ ਬਾਅਦ ਜ਼ਿੰਦਗੀ ਨਹੀਂ ਬਣਨੀ। ਤੇ ਤੁਹਾਡੇ ਸਾਹਮਣੇ ਜਿਹੜਾ ਅੱਜ ਕੱਲ੍ਹ ਡਰ ਆ ਨਾ, ਪਤਾ ਨਹੀਂ ਕਿਹੜਾ ਕਿਸੇ ਦਾ ਧੀ ਪੁੱਤ ਵਾਪਸ ਨਾ ਆ ਜਾਏ, ਸੈਟਲਮੈਂਟ ਨਾ ਹੋ ਜਾਏ, ਕਿਤੇ ਆਪਾਂ ਉਸ ਲਾਈਨ 'ਚ ਨਾ ਖੜ੍ਹ ਜਾਈਏ ਜਾਈਏ। ਜੋ Canada ਇਸ ਵੇਲੇ ਬਹੁਤ ਵਧੀਆ ਸਟਰੀਮਲਾਈਨ ਕਰਤਾ, ਸਭ ਚੋਰ ਮੋਰੀਆਂ ਬੰਦ ਆ, ਪਰ ਇਹਦਾ ਇਹ ਮਤਲਬ ਨਹੀਂ ਕਿ ਆਪਾਂ ਅੱਖਾਂ ਬੰਦ ਕਰਕੇ ਚੱਲ ਜਾਈਏ। ਸੋ ਜੇਕਰ ਤੁਸੀਂ ਮੇਰੇ ਕੋਲ ਵੀ ਆਉਂਦੇ, ਤੁਹਾਨੂੰ ਸਾਡਾ ਸਵਾਲ ਇਹ ਜ਼ਰੂਰੀ ਚਾਹੀਦਾ ਕਿ ਇਹ ਕੋਰਸ ਸਾਡੇ ਵਰਕ ਪਰਮਿਟ 'ਚ ਹੈਗਾ, ਵਰਕ ਪਰਮਿਟ ਮਿਲ ਸਕਦਾ ਜਾਂ ਨਹੀਂ ਮਿਲ ਸਕਦਾ। ਸੋ ਪੂਰੀਆਂ ਗਾਈਡਲਾਈਨਸ ਨੂੰ ਫੋਲੋ ਕਰੋ, then apply ਕਰੋ। ਮਸ਼ਹੂਰੀਆਂ ਤੋਂ ਜਿੰਨਾ ਬਚ ਕੇ ਸਹੀ ਤਰੀਕੇ ਨਾਲ ਅਪਲਾਈ ਕਰੋ, then ਹੀ ਜਿਹੜਾ ਕਿ ਸਿਰੇ ਪਹੁੰਚੋਗੇ। ਜੇ ਹਾਂ ਪੈਸੇ ਬਚਾਉਣ ਕਰਕੇ ਜੁਗਾੜ ਲਾ ਕੇ Canada ਜਾਣਾ ਚਾਹੁੰਦੇ ਆ, ਕਿਸੇ ਤਰ੍ਹਾਂ ਐਂਟਰੀ ਚਾਹੁੰਦੇ ਆ, ਤੇ ਕੱਲ੍ਹ ਆਉਣ ਵਾਲਾ ਤੁਹਾਡੇ ਬੱਚੇ ਦਾ ਜ਼ਰੂਰ ਖਰਾਬ ਹੋ ਸਕਦਾ।
ਬਿਲਕੁਲ ਜੀ। ਸੋ ਇਹ ਸਾਰੀਆਂ ਗੱਲਾਂ ਦਾ ਖਿਆਲ ਜ਼ਰੂਰ ਸਾਰੇ ਵਿਦਿਆਰਥੀ ਰੱਖੋ ਔਰ Canada ਦੀ File ਲਾਉਣ ਤੋਂ ਪਹਿਲਾਂ ਇਹਨਾਂ ਸਾਰੇ ਪੁਆਇੰਟਸ ਨੂੰ ਬਹੁਤ ਧਿਆਨ ਦੇ ਨਾਲ ਸਮਝੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਟੈਲੀਫੋਨ ਕਰਕੇ ਤੀਰਥ ਜੀ ਦੇ ਨਾਲ ਗੱਲ ਜ਼ਰੂਰ ਕਰੋ। ਧੰਨਵਾਦ।